ਪਿਛਲੇ ਕਈ ਦਿਨਾ ਤੋਂ ਰਾਜਪੁਰਾ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਇੰਨੀ ਗੰਭੀਰ ਬਣ ਚੁੱਕੀ ਹੈ ਕਿ ਪਾਣੀ ਆ ਰਿਹਾ ਪਰ ਜੇਕਰ ਪਾਣੀ ਆ ਰਿਹਾ ਤਾਂ ਉਹ ਗੰਦਲਾ ਪਾਣੀ ਮਿਕਸ ਹੋ ਕੇ ਆ ਰਿਹਾ ਜਿਸ ਨੂੰ ਪੀਣ ਨਾਲ ਲੋਕ ਬਿਮਾਰ ਹੋ ਰਹੇ ਨੇ ਹਸਪਤਾਲਾਂ ਵਿੱਚ ਪੜਾ ਇਲਾਜ ਕਰਵਾ ਰਹੇ ਦੱਸ ਦਈਏ ਅਖੀਰ ਪੀਣ ਵਾਲੇ ਪਾਣੀ ਰਾਜਪੁਰਾ ਦੇ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ ਹੈ ਇਸ ਸੰਬੰਧੀ ਸਾਰੀ ਜਾਣਕਾਰੀ ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਰੀਤੀਆਂ ਉਹਨਾਂ ਕਿਹਾ ਹੈ ਕਿ ਅਜਹੀਆਂ ਗਲਾਉਣਾਂ ਦੱਸਿਆ ਨੇ ਜਿਸ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰੀ ਹਿੱਲ ਜਾਓਗੇ ਕਿ ਤੁਸੀਂ ਮੇਰੀ ਬੇਨਤੀ ਤੇ ਅੱਜ ਇੱਥੇ ਗੰਡਾ ਖੜੀ ਨਹਿਰ ਦੇ ਉੱਤੇ ਤੁਸੀਂ ਆਏ ਤੁਹਾਨੂੰ ਆਕਾਸ਼ਿਕ ਕਿਉਂ ਦਿੱਤਾ ਇਹਦੇ ਬਾਰੇ ਮੈਂ ਤੁਹਾਨੂੰ ਦਫ਼ਤਰ ਵਿੱਚ ਕੋਈ ਗੱਲਾਂ ਦੱਸਿਆ ਸੀਗੀਆਂ ਕਿਉਂਕਿ ਕਹਿੰਦੇ ਵੀ ਪ੍ਰਤੱਖ ਨੂੰ ਪਰਮਾਨ ਦੀ ਲੋੜ ਨਹੀਂ ਹੈ ਤੁਸੀਂ ਅਜ ਅੱਖਾਂ ਨਾਲ ਦੇਖ ਲਿਆ ਇਹ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਰਚੁਨਟੀ ਡਿਸਪੂਟ ਹੈ ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤਰਾਈ ਤਰਾਈ ਕਰ ਰਹੇ ਆ ਉਸ ਸੰਬੰਧ ਵਿੱਚ ਅਸੀਂ ਵਾਟਰ ਸਪਲਾਈ ਸੀ ਰਿਪੋਰਟ ਦੇ ਐਸਜੀਓ ਸਾਹਿਬ ਤੇ ਜੈ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਆ ਕਿ ਪਾਣੀ ਗੰਦੇ ਪਾਣੀ ਦੀਆਂ ਸ਼ਿਕਾਇਤਾਂ ਆ ਰਹੀਆਂ ਪਾਣੀ ਇਲਾਕੇ ਨਹੀਂ ਪਹੁੰਚ ਰਿਹਾ ਤੁਹਾਡਾ ਇਹ ਵਾਅਦਾ ਸੀਗਾ ਕਿ ਅਸੀਂ ਇੱਕ ਦਿਨ ਪਾਣੀ ਦੇਵਾਂਗੇ ਇੱਕ ਦਿਨ ਵੀ ਪਾਣੀ ਸ਼ਹਿਰ ਨੂੰ ਪ੍ਰਾਪਤ ਨਹੀਂ ਹੋ ਰਿਹਾ ਵਜ੍ਹਾ ਕੀ ਆ ਪਰੰਤੂ ਉਹਨਾਂ ਨੇ ਕੋਈ ਸਦਉ ਸੰਤੁਸ਼ਟੀ ਜਿਹਾ ਜਵਾਬ ਨਹੀਂ ਦਿੱਤਾ ਮੇਰੀ ਪਰਸੋ ਮੀਟਿੰਗ ਹੋਈ ਸੀ ਗੱਲ ਸੁਣੋ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੀਸੀਬੀ ਦੀ ਟ੍ਰੈਲੀ ਚਾਹੀਦੀ ਆ ਵੀ ਅਸੀਂ ਕੋਈ ਸਫਾਈ ਕਰਾਉਣੀ ਆ ਤਾਂ ਮੈਂ ਜਿਹੜੇ ਸਾਡੇ ਜੇਈ ਹੈਗੇ ਆ ਦਿਨੇਸ਼ ਕੁਮਾਰ ਜੀ ਉਹਨਾਂ ਨਾਲ ਮੈਂ ਗੱਲ ਕੀਤੀ ਰਾਤ ਮੈਂ ਉਹਨਾਂ ਨੂੰ ਮੈਸੇਜ ਭਾਇਆ ਮੈਂ ਤੁਹਾਨੂੰ ਮੈਸੇਜ ਦਿਖਾ ਦਣਾ ਮੈਂ ਉਹਨਾਂ ਨੇ ਕਿਹਾ ਕਿ ਬਿਸਵੇ 8 ਵਜੇ ਟਰਾਲੀ ਔਰ ਜਿਹੜਾ ਹੈਗਾ ਜੇਸੀ ਪਹੁੰਚੇਗੀ ਪਰ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਹੋਊਗਾ ਉੱਥੇ ਨਹਿਰ ਤੇ ਜੇ ਤੁਸੀਂ ਆ ਜਾਓ ਤਾਂ ਜ਼ਿਆਦਾ ਵਧੀਆ ਹੈ ਇਹ ਆਪਾਂ ਦੇਖ ਸਕਦੇ ਹਾਂ ਜੀ ਇਹ ਮੈਸੇਜ ਹੈਗਾ ਔਰ ਉਹਦਾ ਰਿਪਲਾਈ ਮੈਨੂੰ ਆਇਆ ਮੈਂ ਕਿਹਾ ਜੇ ਤੁਸੀਂ ਆ ਜਾਓ ਤਾਂ ਅੱਛਾ ਹੋ ਗਿਆ ਆਪਾਂ ਖੜ ਗਏ ਜਿੱਦਾਂ ਮਤਲਬ ਕਰ ਰਿਹਾ ਮੇਰੀ ਮਨਸ਼ਾ ਇਹ ਸੀਗੀ ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ ਪਰ ਮੈਂ ਜਦੋਂ ਸਰੇ ਤੇ ਪਹੁੰਚਿਆ ਉਹ ਤਕਰੀਬਨ ਪੌਣੇ 10 ਵਜੇ ਤੱਕ ਮੈਨੂੰ ਸੀਗਾ ਬਾਰੇ ਮੇਰੀ ਪਟਾਲੇ ਡੇਢ ਸੀਗੀ ਕੋਰਟ ਵਿੱਚ ਮੈਥੇ ਜਾਣਾ ਸੀਗਾ 9:30 ਵਜੇ ਤੱਕ ਨਾ ਕੋਈ ਬੰਦਾ ਨਹੀਂ ਆਇਆ ਮੈਂ ਦੁਬਾਰਾ ਜੇ ਆ ਸਿੰਘ ਨੂੰ ਫੋਨ ਕੀਤਾ ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੇ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ ਨਾ ਤੁਸੀਂ ਪਹੁੰਚੇ ਕਹਿੰਦੇ ਸਾਡੇ ਬੰਦੇ ਆ ਰਹੇ ਨੇ ਉਹਦੇ ਬਾਅਦ ਇੱਕ ਪਾਲਾ ਸਿੰਘ ਨਾ ਰਿਹਾ ਕਿ ਸਾਡਾ ਉਹਨਾਂ ਦਾ ਹੈਗਾ ਬਲਾਜਮ ਹੈਗਾ ਜਿਹੜਾ ਵਿਚਾਰਾ ਸੱਟ ਲੱਗਣ ਕਰਕੇ ਉਹਦੇ ਰਾਡ ਪਈ ਵੀ ਹੈ ਪੈਰ ਦੇ ਵਿੱਚ ਲੱਕ ਦੇ ਵਿੱਚ ਬੜਾ ਫਤੁਰ ਕੇ ਆ ਰਿਹਾ ਸੀਗਾ ਉਹਦੇ ਪਹੁੰਚਿਆ ਮੈਂ ਕਿਹਾ ਜੀ ਤੁਹਾਡੇ ਬੰਦੇ ਕਹਿੰਦੇ ਇਹ ਬੰਦੇ ਤਾਂ ਹੈ ਨਹੀਂ ਫੇਰ ਮੈਂ ਇਹ ਮੌਕੇ ਤੇ ਸਾਰੀ ਗੱਲ ਸਮਝੀ ਜੋ ਆਸ-ਪਾਸ ਲੋਕ ਦੁਕਾਨਦਾਰ ਨੇ ਉਹਨਾਂ ਨੇ ਮੈਨੂੰ ਜੋ ਚੀਜ਼ਾਂ ਦੱਸੀਆਂ ਉਹ ਦਿਖਾਈਆਂ ਤਾਂ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਹੋਈ ਕਿ ਜੇ ਉਸ ਜਿਹੜਾ ਚਬੱਚਾ ਜਿਹਾ ਬਣਿਆ ਹੋਇਆ ਇੱਥੇ ਹੁੱਦ ਬਣਿਆ ਹੋਇਆ ਜੇ ਉਹਦੀ ਪ੍ਰਾਪਰ ਸਫਾਈ ਸਮੇਂ ਸਰਕਾਰਾ ਦਿੱਤੀ ਜਾਂਦੀ ਤਾਂ ਇੱਥੋਂ ਜਿਹੜਾ ਕੂੜਾ ਜਾ ਕੇ ਲੈਨਾਂ 'ਚ ਫਸ ਰਿਹਾ ਉਹ ਨਾ ਫਸਦਾ ਪਲੱਸ ਪਾਣੀ ਦੀ ਸਪਲਾਈ ਬਹੁਤ ਜ਼ਿਆਦਾ ਬਿਹਤਰ ਹੋ ਸਕਦੀ ਸੀ ਨਹਿਰ ਘਟ ਹੋਣ ਦੇ ਬਾਵਜੂਦ ਵੀ ਪਰੰਤੂ ਇਹਨਾਂ ਅਧਿਕਾਰੀਆਂ ਨੇ ਕਿਉਂਕਿ 3 ਸਾਲ ਤੋਂ ਮੈਂ ਲੋਕਾਂ ਨੂੰ ਪੁੱਛਿਆ ਜਦੋਂ ਤੋਂ ਸਰਕਾਰ ਬਦਲੀ ਹੈ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਨਾ ਤਾਂ ਜਿਹੜੀ ਲਾਈਨ ਦੀ ਸਫਾਈ ਕਰਾਈ ਜਿਹੜੀ ਮੇਨ ਲਾਈਨ ਜਾ ਰਹੀ ਹੈ ਨਾ ਤੇ ਵਾਟਸਪ ਆਪਣਾ ਟ੍ਰੇਨ ਬਲਾਨ ਤੱਕ ਪਿੱਛੇ ਅਦੀ ਸਾਲ ਬਸਫਾਈ ਕਰਾਉਂਦੇ ਸੀ ਇਹਦੀ ਅਸੀਂ ਬੰਦੇ ਬੁਲਾ ਕੇ ਐਕਸਪਰਟ ਜਿਹੜੇ ਪੈਰਾਂ ਦੇ ਪਟ ਨੇ ਇਹਦੇ ਅੰਦਰ ਏਡੀਆਂ ਏਡੀਆਂ ਗੱਠਾਂ ਜਿਹੜੀਆਂ ਆਈਆਂ ਨੇ ਜੜਾਂ ਦੀਆਂ ਨਿਕਲਦੀਆਂ ਸੀਗੀਆਂ ਜਿਹੜੀਆਂ ਕਿ ਹੁਣ 3 ਸਾਲਾਂ ਤੋਂ ਉਹਨਾਂ ਨੇ ਨਹੀਂ ਕਢਾਈਆਂ ਔਰ ਉਹਦੇ ਬਾਅਦ ਇਹਨਾਂ ਨੇ ਇਹਦੇ ਹੋਦੀ ਕਰੀ ਸਫਾਈ ਕਰਾਈ ਜੇ ਹੋਦੀ ਸਫਾਈ ਹੋ ਜਿੰਦੀ ਪਾਣੀ ਤੇ ਬਹੁਤ ਰਾ ਜਾਂਦੀ ਹੈ ਇਸ ਤੋਂ ਇਲਾਵਾ ਵੀ ਅਸੀਂ ਇਹਨਾਂ ਨੂੰ ਦੋ ਮਸ਼ੀਨਾਂ ਦਿੱਤੀਆਂ ਵੀ ਆ। ਛੋਟੀਆਂ ਮਸ਼ੀਨਾਂ ਨਾਲ ਦੇ ਕੋਲ ਹੈਗੇ ਆ ਇਹਨਾਂ ਨੂੰ ਜਿੰਨੇ ਫੰਡ ਸਰਕਾਰ ਵੱਲੋਂ ਪ੍ਰਵਾਨ ਕੀ ਸੁਧਾ ਹੈਗੇ ਆ ਉਹ ਫੰਡ ਅਸੀਂ ਇਹਨਾਂ ਨੂੰ ਦੇ ਰਹੇ ਆ। ਉਸ ਤੋਂ ਇਲਾਵਾ ਵੀ ਜਦੋਂ ਵੀ ਇਹਨਾਂ ਨੇ ਕਦੀ ਫੰਡਾਂ ਦੀ ਮੰਗ ਕੀਤੀ ਹੈ ਨਗਰ ਕੌਂਸਲ ਵੱਲੋਂ ਮੈਂ ਅੱਗੇ ਹੋ ਕੇ ਇਹਨਾਂ ਨੂੰ ਫੰਡ ਪ੍ਰੋਵਾਈਡ ਕਰਾਏ ਹੈ ਇਹਨਾਂ ਦੀ ਹਰ ਕੰਮ ਵਿੱਚ ਮਦਦ ਕੀਤੀ ਹੈ ਤਾਂ ਕਿ ਸ਼ਹਿਰ ਦਾ ਬਾਟਸਪਲੇ ਜਾਂ ਸਿਵਲ ਦਾ ਜਿਹੜਾ ਮੁੱਖ ਕੰਮ ਹੈਗਾ ਜਿਹਨਾਂ ਲੋਕ ਜਿਆਦਾ ਪੀੜਿਤ ਹੋਨੇ ਆ ਉਹ ਹੋ ਸਕੇ ਪੂਰਾ ਸਹੀ ਹੋ ਸਕੇ। ਪਰੰਤੂ ਮੈਨੂੰ ਬੜੀ ਖੇਦ ਨਾਲ ਕਹਿਣਾ ਪੈ ਰਿਹਾ ਜਿਹੜੇ ਐਸਡੀਓ ਆ ਗਏ ਆ ਜਿਹੜੇ ਜੇਈ ਹੈਗੇ ਆ ਇਹਨਾਂ ਨੇ ਜਿਹੜਾ ਹੈਗਾ ਸਿਰਫ ਬਾਹਨੇ ਬਣਾਣੇ ਲੋਕਾਂ ਨੂੰ ਲਾਰੇ ਲਾਉਣੇ ਸ਼ਿਕਾਇਤ ਕਰਤਾ ਨੂੰ ਸ਼ਿਕਾਇਤ ਕਰਕੇ ਬਾਅਦ 4-5 ਚੱਕਰ ਮੁਰਾਂਤ ਦਵਾਦੀ ਔਰ ਸ਼ਿਕਾਇਤ ਦੂਰ ਕਰਨੀ ਇਹਨਾਂ ਦਾ ਰਵਈਆ ਬਣ ਚੁੱਕਿਆ ਹੈ ਦਫ਼ਤਰ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈ ਬੰਦੇ ਕਿੱਥੇ ਗਏ ਜੋ ਇਹਨਾਂ ਦੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਕੋਈ ਨਿਜੀ ਕਾਰਨ ਨੇ ਜਿਸ ਕਰਕੇ ਸਾਰਾ ਸਟਾਫ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਿਆ ਜੋ ਮੈਨੂੰ ਲੱਗ ਰਿਹਾ ਤਾਂ ਇਸ ਤਰੀਕੇ ਦੇ ਨਾਲ ਮੈਂ ਆਪਣਾ ਫਰਜ਼ ਸਮਝਿਆ ਇਹ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਰ ਜੀ ਨੂੰ ਵੀ ਦੱਸਣਾ ਚਾਹਾਂਗਾ ਕਿ ਜੇ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣਾ ਵੈਸੇ ਕੱਲ ਸਵੇਰੇ ਮੈਂ ਪੋਕਲੈਨ ਜਿਹੜੀ ਆਈ ਇਹ ਮਸ਼ੀਨ ਹੈਗੀ ਉਹ ਮੈਂ ਮੰਗਾ ਲਈ ਹੈ ਕਿਉਂਕਿ ਮੈਂ ਇਹਨਾਂ 'ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦਾ ਮੇਰਾ ਜਾਲੇ ਨਾਲ ਤੇ ਭਰੋਸਾ ਛੱਡ ਚੁੱਕਿਆ ਕਿ ਇਹ ਲੋਕੀ ਸਾਨੂੰ ਸ਼ਹਿਰਦਾਰਾਂ ਨੂੰ ਰਿਲੀਫ ਦੇਣਗੇ ਤੁਸੀਂ ਇਹ ਸਾਬ ਲਾਓ ਸਾਡੇ ਕੋਲ ਪਾਣੀ ਹੈਗਾ ਸਾਡੀ ਥੋੜੀ ਜਿਹੀ ਲੈਕੀ ਕਰਕੇ ਉਹ ਪਾਣੀ ਜਿਹੜਾ ਹੈਗਾ ਵਾਟਰ ਟ੍ਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚ ਪਾ ਰਿਹਾ ਪਾਈਪਾਂ ਦੀ ਸਫਾਈ ਕਰਾਣੀ ਚਿਹਰੀ ਸੀ ਨਹੀਂ ਕਰਾਈ ਗਈ ਪਾਏ ਪੀਲੇ ਰਸਤੇ ਲੀਕ ਹੋਏ ਪਏ ਖਦਾਨੇ ਪਾਣੀ ਨਿਕਲ ਰਿਹਾ ਉਹੋ ਸਹੀ ਰਿਪੇਅਰ ਨਹੀਂ ਕਰਾਈ ਅਸੀਂ ਹੁਣ ਕਈ ਜਣੇ ਨਵੀਂ ਪਾਈਪਲਾਈਨ ਪਾਣੀ ਜਿਹੜਾ ਨਵੀਂ ਪਾਈਪਲਾਈਨ ਪਾਣੀ ਪਹਿਣੀ ਇੱਕ ਦਿਨ ਵੀ ਪਾਣੀ ਕੱਢਣਾ ਉੱਖਾ ਐਸੇ ਲੋਕ ਗਰੀਬ ਚਾਰੇ ਆ ਕੇ ਖੜ ਜੰਨੇ ਛੋਟੇ ਛੋਟੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਗੰਦਾ ਪਾਣੀ ਪੀ ਕੇ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ ਆਕਰ ਮੱਚੀ ਵਿੱਚ ਟੈਂਕਰਾਂ ਨਹੀਂ ਅਸੀਂ ਸਪਲਾਈ ਕਰਦੇ ਆ ਜਦ ਤੁਹਾਨੂੰ ਕਿਤੇ ਜ਼ਿਆਦਾ ਜ਼ਰੂਰਤ ਪੈਂਦੀ ਹੈ ਟੈਂ ਕਿਹੜੇ ਲੈਵਲ ਤੇ ਇਹਨਾਂ ਨੂੰ ਕੋਈ ਸਪੋਰਟ ਹੈਗੀ ਆ ਇਹ ਬੇਫਿਕਰ ਹੋਏ ਹੋਏ ਆ ਜੀ ਇੱਕ ਵਾਰੀ ਪ੍ਰਧਾਨ ਜੀ ਇੱਕ ਵਾਰੀ ਮੈਡਮ ਨੇ ਇਹ ਕਲ ਕਹੀ ਸੀ ਕਿ ਅਫਸਰ ਉਹਨਾਂ ਦੀ ਸੁਣ ਨਹੀਂ ਰਹੇ ਅੱਜ ਤੁਹਾਡੀਆਂ ਗੱਲਾਂ ਵੀ ਸੁਣ ਕੇ ਇਹ ਲੱਗਦਾ ਕਿ ਵੀ ਅਫਸਰ ਤੁਹਾਡੀਆਂ ਵੀ ਗੱਲਾਂ ਨਹੀਂ ਸੁਣਦੇ ਤਾਂ ਫਿਰ ਕੀ ਮਤਲਬ ਅਫਸਰ ਨਹੀਂ ਇਸ ਤੇ ਤੁਹਾਡਾ ਕੋਈ ਜਾਣਾ ਆ ਵੀ ਹੋਈ ਨਹੀਂ ਦੇਖੋ ਮੈਂ ਚੌਧਰੀ ਸਾਹਿਬ ਤੁਸੀਂ ਸਾਰੇ بڑے ਸੂਝਵਾਨ ਪੱਤਰਕਾਰ ਕੜਿਓ ਮੇਰੇ ਕੋਲ ਸਪੂਤ ਨੇ ਮੈਂ ਡਿਪਟੀ ਕਮਿਸ਼ਨਰ ਸਾਹਮਣੇ ਲੈਟਰ ਲਿਖੀ ਆ ਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਲਾਈਨ ਲਾਈਨ ਉਤਰ ਚੁੱਕਿਆ ਸਾਡੀ ਇੱਕ ਜੁਆਇੰਟ ਮੀਟਿੰਗ ਤੁਸੀਂ ਆਪਣੇ ਦਫਤਰ 'ਚ ਬੁਲਾਓ ਮਤਲਬ ਸਬੂਤ ਦੇ ਦਾਂਗਾ ਸਾਡੀਆਂ ਸ਼ਿਕਾਇਤਾਂ ਸੁਣਨ ਸੁਣੇ ਐਮਸੀਆਂ ਦੀਆਂ ਪ੍ਰਧਾਨ ਦੀਆਂ ਸੁਣੋ ਸਰਪਤੀ ਸ਼ਿਕਾਇਤਾਂ ਇਹਨਾਂ ਨਾਲ ਅਸਰ ਨੂੰ ਨਾਲ ਬਿਠਾਓ ਤੇ ਤੁਸੀਂ ਹਿਦਾਇਤ ਕਰੋ ਉਦੋਂ ਕੋਈ ਉਦੋਂ ਜਵਾਬ ਨਹੀਂ ਆਇਆ ਦੱਸੋ ਅਸੀਂ ਕਿਹੜੇ ਰੱਕੇ ਕਰਦੇ ਆਂ ਇਹਨਾਂ ਦੀ ਅਕਸਰ ਕੀ ਹੁੰਦੀ ਹੈ ਇਹ ਵਿਭਾਗ ਦੇ ਜਿਹੜੇ ਤੁਸੀਂ ਅਧਿਕਾਰੀ ਕਹ ਰਹੇ ਹੋ ਨਾ ਵੀ ਅਕਸਰ ਕੀ ਹੁੰਦੀ ਹੈ ਔਰ ਪਿਛਲੇ 8 ਸਾਲ ਤੋਂ ਲਗਾਤਾਰ ਇਹਦੇ ਰਹੇ ਹੋ ਦੇਖੋ ਅਸੀਂ ਦੌਣਾ ਮੇਰੇ ਸਾਰੇ ਸਾਥੀ ਖੜੇ ਕੌਂਸਲ ਖੜੇ ਆ ਅਸੀਂ ਸ਼ਹਿਰ ਦੇ ਹਿੱਤਾਂ ਦੇ ਪੈਰਾ ਦੇ ਰਹੇ ਆ ਮੇਰੀ ਜਿਹੜੇ ਅੱਜ ਰੂਲਿੰਗ ਪਾਰਟੀ ਦੇ ਸਮਰਥਕ ਨੇ ਐਮਸੀ ਮੇਰੇ ਉਹਨਾਂ ਨਾਲ ਗੱਲ ਹੋਈ ਹੈ ਸਾਰੇ ਦੁਖੀ ਨੇ ਮੈਂ ਤਾਂ ਤੁਹਾਡੇ ਰਹੀਂ ਇੱਕ ਮੰਗ ਕਰਾਂਗਾ ਐਮਐਲਏ ਸਾਹਿਬ ਨੂੰ ਕਿ ਇਹਨਸ ਨੂੰ ਐਸਓ ਸਾਹਿਬ ਨੂੰ ਬੁਲਾ ਕੇ ਜੇ ਇਹਨੂੰ ਬੁਲਾ ਕੇ ਸੰਜਾਲਣ ਜੇ ਇਹ ਇਹਨਾਂ ਦਾ ਇਹੀ ਰਵੱਈਆ ਰਹਿਣਾ ਤਾਂ ਇਹਨਾਂ ਦੀ ਥਾਂ ਕੋਈ ਹੋਰ ਜੱਗੇ ਬੰਦੇ ਲਿਆਂ ਨਹੀਂ ਤਾਂ ਨਹੀਂ ਤਾਂ ਦੇਖੋ ਅਸੀਂ ਨਗਰ ਕੌਂਸਲ ਦੇ ਵਿੱਚ ਅਸੀਂ ਮਤਾ ਬਾਕੇ ਜਿਹੜਾ ਹੈਗਾ ਅਸੀਂ ਇਹਨਾਂ ਦੇ ਉਸਦਗਾਰਿਆਂ ਨੂੰ ਡਾਇਰੈਕਟਰ ਸੈਕਟਰੀ ਸਾਹਿਬ ਨੂੰ ਭੇਜਾਂਗੇ ਕਿ ਇਹਨਾਂ ਨੂੰ ਇੱਥੋਂ ਚੇਂਜ ਕੀਤਾ ਜਾਵੇ یا انہوں نے پابند کیتا جاوے کہ اپنے ڈیوٹی سی طریقے نال لماؤں یاد مسئلہ مسئلہ کاؤسل جب پیدا آگا ہے اسی ایک سٹیٹمنٹ دے رہے ہیں ان پڑھا اشارہ وقت کی حال ہے ایک بندہ چھے سال تو بیٹھا ہے اس دفتر پر کیا کوئی ٹرانسر پولیسی ٹرانسر نکمائنڈ کرتے ہیں تو اسی بھی تقریباً دو ٹائی سالہ تو